ਕੋਰੀਆ ਵਿੱਚ ਮਈ ਨੂੰ ਪਰਿਵਾਰ ਦਾ ਮਹੀਨਾ ਕਿਹਾ ਜਾਂਦਾ ਹੈ।
이렇게 표현도 하지요.
Korea ਵਿੱਚ 5 ਮਈ ਬਾਲ ਦਿਵਸ ਹੈ।
한국은 5월
8 ਮਈ ਨੂੰ ਮਾਤਾ ਪਿਤਾ ਦਿਵਸ ਹੈ।
어린이날이 있고 5월 8일 또 5월 15일 스승의 날이 있고
15 ਮਈ ਅਧਿਆਪਕ ਦਿਵਸ ਹੈ। 18 ਮਈ ਨੂੰ ਸਵਰਗੀ ਮਾਤਾ ਪਿਤਾ ਦਿਵਸ ਹੈ
하늘 어버이날이 있고
ਅਤੇ 21 ਮਈ ਨੂੰ ਵਿਆਹੁਤਾ ਜੋੜੇ ਦਾ ਦਿਨ ਹੈ।
부부의 날도 있고
ਕੀ ਮਾਤਾ ਪਿਤਾ ਦਿਵਸ ਸਾਨੂੰ ਸਾਡੇ ਮਾਤਾ ਪਿਤਾ ਦੇ ਪਿਆਰ ਅਤੇ ਕਿਰਪਾ ਦੀ ਯਾਦ ਦਿਵਾਉਣ ਲਈ ਨਹੀਂ ਦਿੱਤਾ ਗਿਆ?
생각하라는 뜻에서 또 주어진 날 아니겠습니까? 예.
ਜਿੱਥੋਂ ਤੱਕ ਮੈਨੂੰ ਪਤਾ ਹੈ, ਬਾਲ ਦਿਵਸ ਦੀ ਸਥਾਪਨਾ ਬੱਚਿਆਂ ਨੂੰ ਪਾਲਣ ਦੇ ਇਰਾਦੇ ਨਾਲ ਕੀਤੀ ਗਈ ਸੀ।
위해 주라는 뜻에서 제정된 것으로 알고 있습니다.
ਫਿਰ 18 ਮਈ ਨੂੰ ਸਵਰਗੀ ਮਾਤਾ ਪਿਤਾ ਦਿਵਸ ਤੇ ਸਾਨੂੰ ਆਪਣੇ ਸਵਰਗੀ ਮਾਤਾ ਪਿਤਾ ਦੇ ਪਿਆਰ ਅਤੇ ਕਿਰਪਾ ਨੂੰ ਯਾਦ ਕਰਨਾ ਚਾਹੀਦਾ ਹੈ।
부모님에 대한 되어야 되겠습니다.
ਸਾਡੇ ਸਵਰਗੀ ਮਾਤਾ ਪਿਤਾ ਦੀ ਇੱਛਾ ਹੈ ਕਿ ਉਹਨਾਂ ਦੀਆਂ ਸੰਤਾਨਾਂ ਸ਼ਾਹੀ ਜਾਜਕ ਦੇ ਰੂਪ ਵਿੱਚ ਯੋਗ ਹੋਣ।
자격을 우리 자녀들이 다 얻게 하시는 것입니다.
ਇਸੇ ਲਈ ਉਹ ਕਈ ਵਾਰ ਸਾਨੂੰ ਇਸ ਧਰਤੀ ਤੇ ਦੁੱਖ ਦਿੰਦੇ ਹਨ।
여러 가지 참 슬픔, 아픔, 또 고통, 또 괴로움.
ਪਰਮੇਸ਼ਵਰ ਸਾਨੂੰ ਸਦੀਪਕ ਖੁਸ਼ੀ ਅਤੇ ਸ਼ਾਂਤੀ ਦੇ ਉਲਟ, ਜਿਸ ਦਾ ਅਸੀਂ ਸਵਰਗ ਵਿੱਚ ਆਨੰਦ ਲਵਾਂਗੇ, ਮੁਸ਼ਕਿਲ ਦਾ ਅਨੁਭਵ ਕਰਨ ਦੀ ਇਜਾਜ਼ਤ ਦਿੰਦੇ ਹਨ।
많이 존재하고 있다는 사실을 전부 경험하게 하나님께서는 해주십니다.
ਜਦੋਂ ਸਾਨੂੰ ਇਹ ਅਨੁਭਵ ਦਿੱਤੇ ਜਾਂਦੇ ਹਨ ਤਾਂ ਸਾਨੂੰ ਧੰਨਵਾਦੀ ਹੋਣਾ ਚਾਹੀਦਾ ਹੈ।
마음을 잊어버리면 안 되겠습니다.
ਜੇਕਰ ਸਭ ਕੁਝ ਉਸੇ ਤਰ੍ਹਾਂ ਚੱਲਦਾ ਰਹੇ ਜਿਸ ਤਰ੍ਹਾਂ ਅਸੀਂ ਚਾਹੁੰਦੇ ਸੀ, ਅਸੀਂ ਉਸ ਭਵਿੱਖ ਦੀ ਗਾਰੰਟੀ ਨਹੀਂ ਦੇ ਸਕਦੇ।
어떤 것이 되기만 한다면 장담할 수 없습니다.
ਉਸ ਬੱਚੇ ਦੇ ਭਵਿੱਖ ਦਾ ਕੀ ਬਣੇਗਾ ਜੋ ਬਿਨਾਂ ਕਿਸੇ ਡਾਂਟ ਦੇ ਵੱਡਾ ਹੋਇਆ?
해서 키운 아이는 나중에 그 미래가 어떻게 됩니까?
ਬੱਚਾ ਦਾ ਭਵਿੱਖ ਗਲਤ ਹੋਵੇਗਾ।
인격의
ਆਪਣੇ ਚਰਿੱਤਰ ਦਾ ਵਿਕਾਸ ਕਰਦੇ ਹੋਏ ਉਹ ਕੁਕਰਮ ਕਰੇਗਾ।
못한 부정적인 어떤 그 일들을 저지를 수밖에 없도록 되어 있습니다. 예.
ਹਾਲਾਂਕਿ ਜਦੋਂ ਕੋਈ ਬੱਚਾ ਗਲਤ ਕੰਮ ਕਰਦਾ ਹੈ ਅਤੇ ਮਾਤਾ ਪਿਤਾ ਉਸ ਨੂੰ ਸਖਤੀ ਨਾਲ ਸਜ਼ਾ ਦੇ ਕੇ ਝਿੜਕਦੇ ਹਨ,
따끔한 일침을 주고
ਤਾਂ ਲੋਕ ਕਹਿੰਦੇ ਹਨ ਕਿ ਉਹ ਬੱਚਾ ਸਹੀ ਅਤੇ ਗਲਤ ਵਿਚਕਾਰ ਫਰਕ ਕਰਨ ਦੀ ਬੁੱਧੀ ਪ੍ਰਾਪਤ ਕਰਦਾ ਹੈ।
옳은 길과 그른 길을 구분할 줄 아는 이런 지혜가 생긴다고 합니다.
ਇਸੇ ਕਰਕੇ ਸਾਡੇ ਸਵਰਗੀ ਮਾਤਾ ਪਿਤਾ ਨੇ ਇਸਰਾਈਲੀਆਂ ਦੀ ਜੰਗਲ ਵਿੱਚ ਅਗਵਾਈ ਕੀਤੀ ਜਿੱਥੇ ਕੋਈ ਭੋਜਨ ਜਾਂ ਪਾਣੀ ਨਹੀਂ ਸੀ।
길로 때로는 양식이 부족해
ਫਿਰ ਵੀ, ਉਨ੍ਹਾਂ ਨੇ ਉਨ੍ਹਾਂ ਲਈ ਕੀ ਨਤੀਜਾ ਪ੍ਰਾਪਤ ਕੀਤਾ?
마침내는 그들에게 어떤 결과를 만들어 주셨습니까?
ਪਰਮੇਸ਼ਵਰ ਨੇ ਉਹਨਾਂ ਲਈ ਅੰਤ ਵਿੱਚ ਆਸ਼ੀਸ਼ ਪ੍ਰਾਪਤ ਕਰਨ ਦਾ ਰਸਤਾ ਤਿਆਰ ਕੀਤਾ।
만들어 가셨거든요. 예, 우리 이제
ਸਾਡੇ ਖੁਸ਼ਖਬਰੀ ਦੇ ਮਾਰਗ ਬਾਰੇ ਵੀ ਅਜਿਹਾ ਹੈ।
편안한 길도 있고 쉬운 길도 있고
ਕਦੇ ਕਦੇ ਆਰਾਮਦਾਇਕ ਅਤੇ ਆਸਾਨ ਰਸਤੇ ਹੋ ਸਕਦੇ ਹਨ, ਪਰ ਸਾਨੂੰ ਇਹ ਕਦੇ ਨਹੀਂ ਭੁੱਲਣਾ ਚਾਹੀਦਾ ਕਿ ਪਿਤਾ ਅਤੇ ਮਾਤਾ ਦੁਆਰਾ ਚਲਾਇਆ ਗਿਆ ਹਰ ਰਸਤਾ ਸਹੀ ਮਾਰਗ ਹੈ।
잊지 마셔야 되겠습니다. 예.
ਭਾਵੇਂ ਉਹ ਸਾਨੂੰ ਬੰਜਰ ਜੰਗਲ ਵੱਲ ਲੈ ਜਾਂਦੇ ਹਨ, ਪਰ ਸਾਨੂੰ ਤੁਹਾਡਾ ਧੰਨਵਾਦ ਕਹਿਣਾ ਚਾਹੀਦਾ ਹੈ ਅਤੇ ਸੋਚਣਾ ਚਾਹੀਦਾ ਹੈ, ਪਰਮੇਸ਼ਵਰ ਕੋਲ ਸਾਡੇ ਲਈ ਇੱਕ ਸੋਹਣੀ ਇੱਛਾ ਹੋਵੇਗੀ।
계실 것이다.
ਜੇਕਰ ਅਸੀਂ ਵਿਸ਼ਵਾਸ ਕਰਦੇ ਹਾਂ ਅਤੇ ਉਸ ਮਾਰਗ ਤੇ ਚੱਲਦੇ ਹਾਂ, ਤਾਂ ਸਾਨੂੰ ਚੰਗੀਆਂ ਚੀਜ਼ਾਂ ਮਿਲਣਗੀਆਂ।
것을 얻을 수가 있습니다만 이런
ਹਾਲਾਂਕਿ ਉਹਨਾਂ ਦੀ ਇੱਛਾ ਨੂੰ ਮਹਿਸੂਸ ਕੀਤੇ ਬਿਨਾਂ, ਜੇ ਕੋਈ ਸੋਚਦਾ ਹੈ,
이런 가혹한 시련을 주시
ਪਰਮੇਸ਼ਵਰ ਕੇਵਲ ਮੈਨੂੰ ਹੀ ਇੰਨੀਆਂ ਸਖਤ ਪ੍ਰੀਖਿਆ ਕਿਉਂ ਦਿੰਦੇ ਹਨ?
주실까?
ਜਾਂ ਪਰਮੇਸ਼ਵਰ ਮੇਰੇ ਪਰਿਵਾਰ ਨੂੰ ਇਹ ਦਰਦ ਕਿਉਂ ਸਹਿਣ ਦਿੰਦੇ ਹਨ? ਤਾਂ ਉਸ ਦਾ ਭਵਿੱਖ ਪ੍ਰਤੀਕੂਲ ਹੋਵੇਗਾ।
못한 그런 어떤 그 결과를 얻을 수밖에 없습니다.
1 ਕੁਰਿੰਥੀਆਂ ਦੀ ਕਿਤਾਬ ਅਧਿਆਇ 10, ਉਹਨਾਂ ਲੋਕਾਂ ਨਾਲ ਕੀ ਹੋਇਆ ਜਿਨ੍ਹਾਂ ਨੇ ਜੰਗਲ ਵਿੱਚ ਬੁੜ-ਬੁੜ ਕੀਤੀ?
원망하는 자들이 다 어떻게 했다고 했죠? 예, 왜
ਇਹ ਵਚਨਾਂ ਨੂੰ ਲਿਖੇ ਜਾਣ ਦਾ ਕਾਰਨ ਇਹ ਹੈ ਕਿ ਪਰਮੇਸ਼ਵਰ ਚਾਹੁੰਦੇ ਹਨ ਕਿ ਉਹਨਾਂ ਦੀਆਂ ਸੰਤਾਨਾਂ ਅਜਿਹੀਆਂ ਪ੍ਰਕਿਰਿਆ ਦੁਆਰਾ ਸਵਰਗ ਦੇ ਰਾਜ ਵਿੱਚ ਸ਼ਾਹੀ ਜਾਜਕ ਦੇ ਰੂਪ ਵਿੱਚ ਯੋਗ ਹੋਣ।
세상의 어떤 자격을 얻을 수 있도록끔
ਪਰਮੇਸ਼ਵਰ ਆਪਣੀਆਂ ਸੰਤਾਨਾਂ ਨੂੰ ਸਭ ਤੋਂ ਵਧੀਆ ਥਾਂ ਤੇ ਰੱਖਣ ਲਈ ਰਸਤਾ ਤਿਆਰ ਕਰ ਰਹੇ ਹਨ।
자녀들을 앉히시고자 하시는 그 크신 뜻 가운데서
ਭਾਵੇਂ ਅਸੀਂ ਉਹਨਾਂ ਬਾਰੇ ਨਹੀਂ ਜਾਣਦੇ ਹੋਵਾਂਗੇ, ਪਰ ਸਾਡੇ ਵਿੱਚੋਂ ਹਰੇਕ ਕੋਲ ਕਮਜ਼ੋਰੀਆਂ ਹਨ ਜਿਨ੍ਹਾਂ ਨੂੰ ਮਜ਼ਬੂਤ ਕਰਨ ਦੀ ਲੋੜ ਹੈ।
연약한 부분이 있고
ਸਾਰਿਆਂ ਵਿੱਚ ਕਮਜ਼ੋਰੀਆਂ ਹੁੰਦੀਆਂ ਹਨ।
있습니다.
ਪਰਮੇਸ਼ਵਰ ਸਾਨੂੰ ਅਜਿਹੇ ਵਾਤਾਵਰਣ ਵਿੱਚ ਪਾ ਕੇ ਸਾਡੀਆਂ ਕਮਜ਼ੋਰੀਆਂ ਨੂੰ ਸ਼ੁੱਧ ਕਰ ਰਹੇ ਹਨ ਅਤੇ ਸਾਨੂੰ ਮਜ਼ਬੂਤ ਬਣਾ ਰਹੇ ਹਨ ਤਾਂ ਜੋ ਉਹ ਸਾਨੂੰ ਸਵਰਗ ਵੱਲ ਲੈ ਜਾ ਸਕਣ।
영원한 천국으로 인도해
ਇਹ ਛੋਟੀਆਂ ਚੀਜ਼ਾਂ ਹਨ ਜੋ ਪਰਮੇਸ਼ਵਰ ਦੇ ਮਹਾਨ ਪਿਆਰ ਦੇ ਅਧੀਨ ਹੁੰਦੀਆਂ ਹਨ।
일어나는 작은 어떤 내용들입니다.
ਇਸ ਲਈ ਸਾਨੂੰ ਸਿਰਫ ਆਸਾਨ ਰਾਹ ਜਾਂ ਉਹ ਰਸਤਾ ਨਹੀਂ ਚੁਣਨਾ ਚਾਹੀਦਾ ਜੋ ਅਸੀਂ ਚਾਹੁੰਦੇ ਹਾਂ।
싶은 일, 하고 싶은 어떤 길만 우리가 갈 것이 아니라
ਜੇਕਰ ਇਹ ਖੁਸ਼ਖਬਰੀ ਲਈ ਜ਼ਰੂਰੀ ਹੈ ਤਾਂ ਕਦੇ ਕਦੇ ਸਾਨੂੰ ਉਹ ਰਸਤਾ ਅਪਣਾਉਣਾ ਚਾਹੀਦਾ ਹੈ ਜੋ ਅਸੀਂ ਨਾਪਸੰਦ ਕਰਦੇ ਹਾਂ।
해야 되겠죠.
ਭਾਵੇਂ ਇਹ ਅਜਿਹੀ ਚੀਜ਼ ਹੈ ਜਿਸ ਤੋਂ ਸਾਨੂੰ ਬਚਣਾ ਚਾਹੀਦਾ ਹੈ ਕਿਉਂਕਿ ਅਸੀਂ ਥੱਕੇ ਹੋਏ ਹਾਂ, ਪਰ ਸਾਨੂੰ ਖੁਸ਼ਖਬਰੀ ਲਈ ਜੋ ਜ਼ਰੂਰੀ ਹੈ ਉਸ ਨੂੰ ਕਰਨ ਵਿੱਚ ਅਗਵਾਈ ਕਰਨੀ ਚਾਹੀਦੀ ਹੈ।
앞장서서 나설 줄 아는 그런 우리가 되어야 되겠습니다. 하나님의
ਅਜਿਹੇ ਲੋਕ ਹਨ ਜੋ ਪਰਮੇਸ਼ਵਰ ਦੇ ਵਚਨਾਂ ਨੂੰ ਹਲਕੇ ਵਿੱਚ ਲੈਂਦੇ ਹਨ, ਜਦ ਕਿ ਅਜਿਹੇ ਲੋਕ ਹਨ ਜੋ ਪਰਮੇਸ਼ਵਰ ਦੇ ਵਚਨਾਂ ਨੂੰ ਗੰਭੀਰਤਾ ਨਾਲ ਲੈਂਦੇ ਹਨ।
여기는 사람들이 있습니다.
ਪਤਰਸ ਨੇ ਸਾਰੀ ਰਾਤ ਸਮੁੰਦਰ ਵਿੱਚ ਜਾਲ ਪਾਇਆ, ਪਰ ਉਹ ਇੱਕ ਵੀ ਮੱਛੀ ਨਾ ਫੜ ਸਕਿਆ।
고기 한 마리 잡지 못했는데
ਯਿਸੂ ਨੇ ਪਤਰਸ ਨੂੰ ਪੁੱਛਿਆ, ਕੀ ਤੁਸੀਂ ਬਹੁਤ ਸਾਰੀਆਂ ਮੱਛੀਆਂ ਫੜੀਆਂ?
베드로에게 물고기를
ਉਸ ਨੇ ਜਵਾਬ ਦਿੱਤਾ, ਮੈਂ ਇੱਕ ਵੀ ਮੱਛੀ ਨਹੀਂ ਫੜੀ ਹੈ।
그물을 내려봤지만 한 잡지 못하였나이다.
ਯਿਸੂ ਨੇ ਕਿਹਾ, ਡੂੰਘੇ ਵਿੱਚ ਜਾਲ ਸੁੱਟੋ।
그물을 한번 내려보라.
ਕਿਹਾ ਜਾਂਦਾ ਹੈ ਕਿ ਜਾਲ ਅਤੇ ਮੱਛੀ ਫੜਨ ਦੇ ਕੰਡੇ ਨੂੰ ਵਿਵਸਥਿਤ ਕਰਨਾ ਬਹੁਤ ਮੁਸ਼ਕਿਲ ਹੈ।
어려운 일이 아니라고 합니다.
ਉਸ ਦਾ ਸਰੀਰ ਥੱਕ ਗਿਆ ਹੋਵੇਗਾ, ਪਰ ਯਿਸੂ ਨੇ ਉਸ ਨੂੰ ਦੁਬਾਰਾ ਜਾਣ ਲਈ ਕਿਹਾ।
가보라 하니까 사람의 어떤
ਮਨੁੱਖੀ ਦ੍ਰਿਸ਼ਟੀਕੋਣ ਤੋਂ ਇਹ ਕਿੰਨਾ ਥੱਕਣ ਵਾਲਾ ਰਿਹਾ ਹੋਵੇਗਾ। ਇਹ ਬਹੁਤ ਥਕਾ ਦੇਣ ਵਾਲਾ ਕੰਮ ਹੈ।
피곤한 일이고 예수님,
ਪਤਰਸ ਕਹਿ ਸਕਦਾ ਸੀ, ਯਿਸੂ, ਕੀ ਮੈਂ ਪਹਿਲਾਂ ਚੰਗੀ ਤਰ੍ਹਾਂ ਆਰਾਮ ਕਰ ਸਕਦਾ ਹਾਂ ਅਤੇ ਅਗਲੇ ਦਿਨ ਇਹ ਕਰ ਸਕਦਾ ਹਾਂ?
있었던 상황인데 뭐라고 했습니까?
ਪਰ ਪਤਰਸ ਨੇ ਕੀ ਕਿਹਾ? ਉਸ ਨੇ ਲੂਤ ਦੇ ਜਵਾਈ ਵਾਂਗ ਉਹਨਾਂ ਦੇ ਵਚਨਾਂ ਨੂੰ ਹਲਕੇ ਵਿੱਚ ਨਹੀਂ ਲਿਆ।
아주 중하게 여겼습니다.
ਉਸ ਨੇ ਕੀ ਕਿਹਾ?
말씀에
ਪਰ ਕਿਉਂਕਿ ਤੁਸੀਂ ਅਜਿਹਾ ਕਹਿੰਦੇ ਹੋ, ਮੈਂ ਜਾਲਾਂ ਨੂੰ ਹੇਠਾਂ ਸੁੱਟ ਦਿਆਂਗਾ।
그물을 내리고 나니까
ਉਸ ਦੇ ਜਾਲ ਸੁੱਟਣ ਤੋਂ ਬਾਅਦ ਕੀ ਹੋਇਆ?
이건
ਉਸ ਨੇ ਇੰਨੀ ਵੱਡੀ ਗਿਣਤੀ ਵਿੱਚ ਮੱਛੀਆਂ ਫੜੀਆਂ ਕਿ ਉਹਨਾਂ ਨਾਲ ਦੋ ਕਿਸ਼ਤੀਆਂ ਭਰ ਗਈਆਂ।
이렇게 잡히는 놀라운 어떤 일들이 벌어졌습니다.
ਸਾਨੂੰ ਇਹ ਸਮਝਣਾ ਚਾਹੀਦਾ ਹੈ ਕਿ ਇਹ ਗੱਲਾਂ ਬਾਈਬਲ ਵਿੱਚ ਕਿਉਂ ਦਰਜ ਹਨ।
되겠습니다.
ਲੂਤ ਦੇ ਜਵਾਈਆਂ ਨੇ ਪਰਮੇਸ਼ਵਰ ਦੇ ਵਚਨ ਨੂੰ ਇੱਕ ਮਜ਼ਾਕ ਦੇ ਰੂਪ ਵਿੱਚ ਸਮਝਿਆ ਅਤੇ ਸਦੂਮ ਅਤੇ ਅਮੂਰਾ ਦੇ ਵਿਨਾਸ਼ ਦੌਰਾਨ ਤਬਾਹ ਹੋ ਗਏ। ਪਰ ਪਤਰਸ ਬਾਰੇ ਕੀ?
어땠습니까?
ਇਹ ਕੁਝ ਅਜਿਹਾ ਸੀ ਜਿਸ ਨੂੰ ਉਹ ਪ੍ਰਾਪਤ ਨਹੀਂ ਕਰ ਸਕਦਾ ਸੀ, ਪਰ ਜਦੋਂ ਉਸਨੇ ਪਰਮੇਸ਼ਵਰ ਦੇ ਵਚਨ ਦੀ ਪਾਲਣਾ ਕੀਤੀ ਤਾਂ ਕੀ ਉਹਨਾਂ ਨੇ ਚੰਗੇ ਨਤੀਜੇ ਪ੍ਰਾਪਤ ਨਹੀਂ ਕੀਤੇ?
결과를 얻지 않았습니까? 우리
ਸਾਨੂੰ ਬਾਈਬਲ ਦੀਆਂ ਸਿੱਖਿਆਵਾਂ ਨੂੰ ਇਹ ਕਹਿੰਦੇ ਹੋਏ ਸਿਰਫ ਰਿਕਾਰਡ ਦੇ ਰੂਪ ਵਿੱਚ ਨਹੀਂ ਮੰਨਣਾ ਚਾਹੀਦਾ ਕਿ ਵਿਸ਼ਵਾਸ ਦੇ ਪੂਰਵਜਾਂ ਨੇ ਅਤੀਤ ਵਿੱਚ ਜੋ ਕੀਤਾ ਹੈ ਉਹੀ ਹੈ।
지난날의 어떤 성경에 그냥 이렇게 기록되었다고 보시면 안 되겠습니다.
2 ਤਿਮੋਥਿਉਸ ਅਧਿਆਇ 3 ਦੇ ਅਨੁਸਾਰ ਬਾਈਬਲ ਕੀ ਕਰਦੀ ਹੈ?
이르는 뭘 준다고 했습니까?
ਕੀ ਇਹ ਸਾਨੂੰ ਮੁਕਤੀ ਪਾਉਣ ਲਈ ਬੁੱਧੀਮਾਨ ਨਹੀਂ ਬਣਾਉਂਦੀ?
예.
ਸਾਨੂੰ ਸਮਝਣਾ ਚਾਹੀਦਾ ਹੈ ਕਿ ਬਾਈਬਲ ਵਿੱਚ ਅਜਿਹੀ ਸਿੱਖਿਆ ਕਿਉਂ ਹਨ।
살아가는 우리의
ਇਹ ਰਿਕਾਰਡ ਇਸ ਯੁੱਗ ਵਿੱਚ ਸਾਡੇ ਲਈ ਜ਼ਰੂਰੀ ਹਨ।
수 있겠습니다.
ਸਾਨੂੰ ਜਾਗ ਉੱਠਣਾ ਚਾਹੀਦਾ ਹੈ, ਸੁਚੇਤ ਹੋਣਾ ਚਾਹੀਦਾ ਹੈ ਅਤੇ ਜੋਸ਼ ਨਾਲ ਖੁਸ਼ਖਬਰੀ ਦਾ ਪ੍ਰਚਾਰ ਕਰਨਾ ਚਾਹੀਦਾ ਹੈ। ਨਾਲ ਹੀ ਸਾਨੂੰ ਆਪਣੇ ਸਾਰੇ ਗੁਆਚੇ ਭਰਾਵਾਂ ਅਤੇ ਭੈਣਾਂ ਨੂੰ ਲੱਭਣ ਅਤੇ ਖੁਸ਼ਖਬਰੀ ਨੂੰ ਪੂਰਾ ਕਰਨ ਲਈ ਕੋਸ਼ਿਸ਼ ਕਰਨੀ ਚਾਹੀਦੀ ਹੈ।
어떤 노력이 있어야 되겠습니다.
ਉਹਨਾਂ ਯਤਨਾਂ ਦੁਆਰਾ ਅਸੀਂ ਪਿਤਾ ਅਤੇ ਮਾਤਾ ਨੂੰ ਆਨੰਦ ਅਤੇ ਮਹਿਮਾ ਦੇ ਸਕਦੇ ਹਾਂ।
어머니께 영광 돌리는
ਇਸ ਤੋਂ ਇਲਾਵਾ ਆਓ ਅਸੀਂ ਸੋਨੇ ਤੋਂ ਜ਼ਿਆਦਾ ਪਰਮੇਸ਼ਵਰ ਦੇ ਵਚਨ ਨੂੰ ਕੀਮਤੀ ਜਾਣੀਏ।
수 있는 여러분과 제가 꼭 되셔서
ਆਓ ਅਸੀਂ ਇਸ ਮੁਬਾਰਕ ਸਾਲ ਵਿੱਚ ਪਿਤਾ ਅਤੇ ਮਾਤਾ ਜੀ ਦੇ ਪਿਆਰ ਅਤੇ ਕਿਰਪਾ ਨੂੰ ਚੁਕਾਉਣ ਦੀ ਕੋਸ਼ਿਸ਼ ਕਰੀਏ ਅਤੇ ਸੰਕਲਪ ਕਰੀਏ।
한 해가 꼭 되도록 다시 한번 노력하고 또 결심해 봅시다.
ਇਸ ਬਾਰੇ ਬਾਈਬਲ ਉਹਨਾਂ ਲੋਕਾਂ ਬਾਰੇ ਕੀ ਕਹਿੰਦੀ ਹੈ ਜੋ ਅਣਆਗਿਆਕਾਰੀ ਹਨ?
들어올 수 있다고 했습니까?
ਕੀ ਉਹ ਸਵਰਗ ਵਿੱਚ ਜਾ ਸਕਦੇ ਹਨ?
어느 정도 없다고 했습니까?
ਪਰਮੇਸ਼ਵਰ ਨੇ ਸਹੁੰ ਖਾਧੀ ਹੈ ਕਿ ਜੋ ਲੋਕ ਅਣਆਗਿਆਕਾਰੀ ਕਰਦੇ ਹਨ ਉਹ ਕਦੇ ਵੀ ਸਵਰਗ ਵਿੱਚ ਨਹੀਂ ਜਾ ਸਕਦੇ। ਆਓ ਅਸੀਂ ਇਬਰਾਨੀਆਂ ਦੀ ਕਿਤਾਬ ਅਧਿਆਇ 3 ਉੱਤੇ ਇੱਕ ਨਜ਼ਰ ਪਾਈਏ।
ਇਬਰਾਨੀਆਂ ਅਧਿਆਇ 3 ਵਚਨ 14। ਕਿਉਂ ਜੋ ਅਸੀਂ ਮਸੀਹ ਵਿੱਚ ਸਾਂਝੀ ਹੋਏ ਹੋਏ ਹਾਂ, ਪਰ ਤਦ ਜੇ ਆਪਣੇ ਪਹਿਲੇ ਭਰੋਸੇ ਨੂੰ ਅੰਤ ਤੋੜੀ ਤਕੜਾਈ ਨਾਲ ਫੜੀ ਰੱਖੀਏ।
그리스도와 함께 참여하는 자가 되리라.
ਪਰਮੇਸ਼ਵਰ ਕਹਿੰਦੇ ਹਨ ਕਿ ਅਸੀਂ ਸਵਰਗ ਦੀ ਮਹਿਮਾ ਵਿੱਚ ਹਿੱਸਾ ਲਵਾਂਗੇ।
하셨죠.
ਆਓ ਅਸੀਂ ਵਚਨ 16 ਉੱਤੇ ਜਾਈਏ। ਉਹ ਕਿਹੜੇ ਸਨ ਜਿਨ੍ਹਾਂ ਸੁਣ ਕੇ ਬਗਾਵਤ ਕੀਤੀ? ਭਲਾ ਉਹਨਾਂ ਸਭਨਾਂ ਨਹੀਂ ਜਿਹੜੇ ਮੂਸਾ ਦੇ ਰਾਹੀਂ ਮਿਸਰੋਂ ਨਿਕਲ ਆਏ ਸਨ?
하나님이 40
ਅਤੇ ਉਹ ਕਿਨ੍ਹਾਂ ਨਾਲ 40 ਵਰ੍ਹੇ ਗਰਜ ਰਿਹਾ? ਭਲਾ ਉਹਨਾਂ ਨਾਲ ਨਹੀਂ ਜਿਨ੍ਹਾਂ ਪਾਪ ਕੀਤਾ ਅਤੇ ਜਿਨ੍ਹਾਂ ਦੀਆਂ ਲੋਥਾਂ ਉਜਾੜ ਵਿੱਚ ਪਈਆਂ ਰਹੀਆਂ?
떨어진 자에게가 아니냐.
ਅਤੇ ਕਿਨ੍ਹਾਂ ਨੂੰ ਉਸਨੇ ਸਹੁੰ ਖਾ ਕੇ ਆਖਿਆ ਭਈ ਉਹ ਮੇਰੇ ਆਰਾਮ ਵਿੱਚ ਨਾ ਵੜਨਗੇ, ਪਰ ਉਹ ਕੌਣ ਹਨ?
하셨느냐. 곧 어떤 자라고
ਉਹਨਾਂ ਨੂੰ ਜਿਹੜੇ ਅਣਆਗਿਆਕਾਰ ਸਨ।
순종치
ਅਸੀਂ ਇਹ ਵੇਖਦੇ ਹਾਂ ਜੋ ਉਹ ਬੇਪਰਤੀਤੀ ਦੇ ਕਾਰਨ ਉਸ ਵਿੱਚ ਵੜ ਨਾ ਸਕੇ।
믿지 아니함으로 능히 들어가지 못한 것이라 하였습니다.
ਮੂਸਾ ਦੇ ਸਮੇਂ ਵਿੱਚ ਉਹ ਕਨਾਨ ਸੀ ਜਿਸ ਵਿੱਚ ਉਹ ਪ੍ਰਵੇਸ਼ ਨਹੀਂ ਕਰ ਸਕਦੇ ਸੀ। ਕੀ ਇਹ ਭਵਿੱਖਬਾਣੀ ਨਹੀਂ ਹੈ ਕਿ ਜੋ ਲੋਕ ਅਣਆਗਿਆਕਾਰੀ ਕਰਦੇ ਹਨ ਉਹ ਸਵਰਗ ਵਿੱਚ ਪ੍ਰਵੇਸ਼ ਨਹੀਂ ਕਰਨਗੇ? ਆਓ ਅਧਿਆਇ 4 ਨਾਲ ਜਾਰੀ ਰੱਖੀਏ।
그러므로
ਉਪਰੰਤ ਸਾਨੂੰ ਡਰਨਾ ਚਾਹੀਦਾ ਹੈ ਭਈ ਨਾ ਹੋਵੇ ਜੋ ਉਹਦੇ ਆਰਾਮ ਵਿੱਚ ਵੜਨ ਦਾ ਵਾਅਦਾ ਹੁੰਦਿਆਂ ਸੁੰਦਿਆਂ ਤੁਹਾਡੇ ਵਿੱਚੋਂ ਕੋਈ ਉਸ ਤੋਂ ਰਿਹਾ ਹੋਇਆ ਮਲੂਮ ਹੋਵੇ।
미치지 못하는 자가 있을까 함이라.
ਕਿਉਂ ਜੋ ਸਾਨੂੰ ਖੁਸ਼ਖਬਰੀ ਸੁਣਾਈ ਗਈ ਸੀ ਜਿਵੇਂ ਉਹਨਾਂ ਨੂੰ ਵੀ, ਪਰ ਸੁਣਿਆ ਹੋਇਆ ਬਚਨ ਉਹਨਾਂ ਲਈ ਲਾਭਵੰਤ ਨਾ ਹੋਇਆ।
저희에게 유익되지 못한 것은
ਜਿਨ੍ਹਾਂ ਨੇ ਪਰਮੇਸ਼ਵਰ ਦਾ ਵਚਨ 1000 ਵਾਰ ਸੁਣਿਆ ਹੈ, ਪਰ ਫਿਰ ਵੀ ਇਸ ਨੂੰ ਸਵੀਕਾਰ ਨਹੀਂ ਕਰ ਸਕਦੇ ਹਨ ਜਾਂ ਇਸ ਨੂੰ ਆਪਣੇ ਦਿਲਾਂ ਉੱਤੇ ਉੱਕਰੀ ਨਹੀਂ ਕਰ ਸਕਦੇ ਹਨ, ਉਸ ਦਾ ਕਾਰਨ ਇਹ ਹੈ।
저희의
ਇਸ ਕਰਕੇ ਜੋ ਇਹ ਸੁਣਨ ਵਾਲਿਆਂ ਦੇ ਵਿੱਚ ਨਿਹਚਾ ਦੇ ਨਾਲ ਨਾ ਰਚਿਆ।
화합지 아니함이라.
ਅਜਿਹਾ ਇਸ ਲਈ ਸੀ ਕਿਉਂਕਿ ਉਹਨਾਂ ਨੇ ਵਿਸ਼ਵਾਸ ਨਾਲ ਪਰਮੇਸ਼ਵਰ ਦੇ ਵਚਨ ਨੂੰ ਪ੍ਰਾਪਤ ਨਹੀਂ ਕੀਤਾ।
이러니까
ਨਤੀਜੇ ਵਜੋਂ ਉਹਨਾਂ ਨੇ ਵਾਰ-ਵਾਰ ਇਸ ਦੀ ਉਲੰਘਣਾ ਕੀਤੀ। ਲੂਤ ਦੇ ਜਵਾਈਆਂ ਵਾਂਗ ਉਹਨਾਂ ਨੇ ਇਸ ਨੂੰ ਇੱਕ ਮਜ਼ਾਕ ਮੰਨਿਆ।
롯의 그 사위들처럼 농담처럼 생각하고
ਸਿੱਧੇ ਸ਼ਬਦਾਂ ਵਿੱਚ ਕਹੀਏ ਤਾਂ ਇਸ ਦਾ ਅਰਥ ਹੈ ਇਸ ਨੂੰ ਬੇਕਾਰ ਸਮਝਣਾ। ਸਾਨੂੰ ਇਹ ਕਹਿੰਦੇ ਹੋਏ ਪਰਮੇਸ਼ਵਰ ਦੇ ਵਚਨ ਨੂੰ ਬੇਕਾਰ ਨਹੀਂ ਮੰਨਣਾ ਚਾਹੀਦਾ।
해도 괜찮고
ਇਸ ਤੋਂ ਕੋਈ ਫਰਕ ਨਹੀਂ ਪੈਂਦਾ ਕਿ ਅਸੀਂ ਇਸ ਨੂੰ ਕਰਦੇ ਹਾਂ ਜਾਂ ਨਹੀਂ।
말씀이 되어서는 안 되겠습니다.
ਪਰਮੇਸ਼ਵਰ ਦੇ ਵਚਨ ਪੂਰਨ ਹਨ।
말씀은 절대적이어야 됩니다.
ਇਸ ਕਾਰਨ ਭਾਵੇਂ ਪਰਮੇਸ਼ਵਰ ਦੇ ਵਚਨ ਦੀ ਤੁਲਨਾ ਇਸ ਸੰਸਾਰ ਵਿੱਚ ਕਿਸੇ ਵੀ ਚੀਜ਼ ਨਾਲ ਨਹੀਂ ਕੀਤੀ ਜਾ ਸਕਦੀ ਹੈ, ਪਰ ਜੇਕਰ ਅਸੀਂ ਇਸ ਦੀ ਤੁਲਨਾ ਕਰਨ ਦੀ ਹਿੰਮਤ ਕਰੀਏ ਤਾਂ ਇਹ ਇੱਕ ਰਾਜੇ ਦੇ ਹੁਕਮ ਵਾਂਗ ਹੈ। ਕੀ ਪਰਮੇਸ਼ਵਰ ਰਾਜਿਆਂ ਦਾ ਰਾਜਾ ਨਹੀਂ ਹੈ?
왕 아니십니까?
ਇਸ ਲਈ ਇਹ ਰਾਜੇ ਦਾ ਹੁਕਮ ਹੈ।
말씀이니까 어명이죠.
ਜੋ ਲੋਕ ਰਾਜੇ ਦੇ ਹੁਕਮਾਂ ਦੀ ਉਲੰਘਣਾ ਕਰਦੇ ਹਨ, ਉਹਨਾਂ ਦੇ ਕੰਮ ਰਾਜਧਰੋਹ ਅਖਵਾਉਂਦੇ ਹਨ।
반역이라고 합니다. 예, 우리 계속해서
ਆਓ ਅਸੀਂ ਵਚਨ 6 ਉੱਤੇ ਜਾਈਏ। ਸੋ ਜਦੋਂ ਕਈਆਂ ਲਈ ਉਸ ਵਿੱਚ ਵੜਨਾ ਅਜੇ ਬਾਕੀ ਰਹਿੰਦਾ ਹੈ ਅਤੇ ਜਿਨ੍ਹਾਂ ਨੂੰ ਪਹਿਲਾਂ ਖੁਸ਼ਖਬਰੀ ਸੁਣਾਈ ਗਈ ਸੀ, ਉਹਨਾਂ ਨੇ ਕੀ ਕੀਤਾ?
아니함을 인하여
ਉਹ ਅਣਆਗਿਆਕਾਰੀ ਦੇ ਕਾਰਨ ਉਸ ਵਿੱਚ ਨਾ ਵੜੇ।
들어가지 못하였다고 했습니다.
하나님은 하늘 아버지시고 어머니십니다.
ਪਰਮੇਸ਼ਵਰ ਸਾਡੇ ਪਿਤਾ ਅਤੇ ਮਾਤਾ ਹਨ। ਉਹ ਸਾਡੇ ਸਵਰਗੀ ਮਾਤਾ ਪਿਤਾ ਹਨ।
우리 하늘 부모님이십니다. 그 말씀에 순종치 아니하는 자는 결단코 천국에 들어갈 수 없다는 뜻이 되겠습니다.
ਜਿਹੜੇ ਲੋਕ ਉਹਨਾਂ ਦੇ ਵਚਨਾਂ ਨੂੰ ਨਹੀਂ ਮੰਨਦੇ ਹਨ, ਉਹ ਕਦੇ ਵੀ ਸਵਰਗ ਦੇ ਰਾਜ ਵਿੱਚ ਪ੍ਰਵੇਸ਼ ਨਹੀਂ ਕਰਨਗੇ। ਆਓ ਅਸੀਂ ਵਚਨ 11 ਉੱਤੇ ਜਾਈਏ।
11절로 넘어가겠습니다.
ਵਚਨ 11 ਵਿੱਚ ਲਿਖਿਆ ਹੈ, ਸੋ ਆਓ ਅਸੀਂ ਉਸ ਆਰਾਮ ਵਿੱਚ ਵੜਨ ਦਾ ਯਤਨ ਕਰੀਏ ਭਈ ਕੋਈ ਉਹਨਾਂ ਵਾਂਗ ਅਣਆਗਿਆਕਾਰੀ ਦੇ ਕਾਰਨ ਡਿੱਗ ਨਾ ਪਵੇ।
11절의 말씀 보시면 그러므로 우리가 저 안식에 들어가기를 힘쓸지 이는 누구든지 저 순종치 아니하는 본에 빠지지 않게 하려 함이라.
ਕਿਉਂ ਜੋ ਪਰਮੇਸ਼ੁਰ ਦਾ ਬਚਨ ਜਿਉਂਦਾ ਅਤੇ ਗੁਣਕਾਰ ਅਤੇ ਹਰੇਕ ਦੋ ਧਾਰੀ ਤਲਵਾਰ ਨਾਲੋਂ ਤਿੱਖਾ ਅਤੇ ਜੀਵ ਅਤੇ ਆਤਮਾ ਨੂੰ ਅਰ ਬੰਦ-ਬੰਦ ਅਤੇ ਗੁੱਦੇ ਨੂੰ ਅੱਡੋ-ਅੱਡ ਕਰਕੇ ਵਿੰਨ੍ਹ ਸੁੱਟਦਾ ਹੈ ਅਤੇ ਮਨ ਦੀਆਂ ਵਿਚਾਰਾਂ ਅਤੇ ਧਾਰਨਾ ਨੂੰ ਜਾਂਚ ਲੈਂਦਾ ਹੈ।
하나님의 말씀은 살아있고 운동력이 있어 좌우의 날선 어떤 검보다도 예리하며 혼과 영과 관절과 골수를 찔러 쪼개기까지 하며 또 마음의 생각과 뜻을 감찰하느니라.
ਅਤੇ ਸ੍ਰਿਸ਼ਟੀ ਦੀ ਕੋਈ ਵਸਤ ਉਸ ਤੋਂ ਲੁਕੀ ਹੋਈ ਨਹੀਂ, ਪਰ ਜਿਹਨੂੰ ਅਸਾਂ ਲੇਖਾ ਦੇਣਾ ਹੈ, ਉਹਦੇ ਨੇਤਰਾਂ ਦੇ ਅੱਗੇ ਸਾਰੀਆਂ ਵਸਤਾਂ ਨੰਗੀਆਂ ਅਤੇ ਖੁੱਲ੍ਹੀਆਂ ਪਈਆਂ ਹਨ।
지은 것이 하나라도 그 앞에 나타나지 않음이 없고 오직 만물이 그를 상관하는 자의 눈앞에 벌거벗은 것 같이 드러나느니라 했습니다. 예. 그 순종치 아니하는 자의 본에 우리가 결단코 빠져서는 안 되겠죠.
ਸਾਨੂੰ ਉਹਨਾਂ ਦੀ ਅਣਆਗਿਆਕਾਰੀ ਦੇ ਉਦਾਹਰਣ ਦਾ ਪਾਲਣ ਕਦੇ ਨਹੀਂ ਕਰਨਾ ਚਾਹੀਦਾ।
그리고 하나님께서 순종치 아니하는 자를 맹세코 어떻게 했다고요?
ਇਸ ਤੋਂ ਇਲਾਵਾ ਪਰਮੇਸ਼ਵਰ ਨੇ ਅਣਆਗਿਆਕਾਰੀ ਕਰਨ ਵਾਲਿਆਂ ਬਾਰੇ ਕਿਹੜੀ ਸਹੁੰ ਖਾਧੀ?
하나님의 그 안식에 들어오지 못할 것이라고 3절에 그렇게 기록되어 있지 않습니까?
ਕੀ ਇਹ ਵਚਨ 3 ਵਿੱਚ ਨਹੀਂ ਲਿਖਿਆ ਹੈ ਕਿ ਉਹ ਕਦੇ ਵੀ ਮੇਰੇ ਆਰਾਮ ਵਿੱਚ ਨਾ ਵੜਨਗੇ? ਸਾਡੀ ਬਾਕੀ ਜ਼ਿੰਦਗੀ ਲਈ ਆਓ ਅਸੀਂ ਪਤਰਸ ਵਾਂਗ ਵਿਸ਼ਵਾਸ ਕਰੀਏ, ਜਿਸ ਨੇ ਕਿਹਾ, ਮੈਂ ਇਹ ਕਰਾਂਗਾ ਕਿਉਂਕਿ ਇਹ ਪਰਮੇਸ਼ਵਰ ਦਾ ਵਚਨ ਹੈ।
남은 모든 시간이 베드로와 같이 말씀에 의지하여 준행하겠습니다 하는 이런 신앙은 가질지라도 롯의 그 두 사위와 같이 농담처럼 여겨버리고 결국은 멸망하는 그런 어리석음은 범치 않는 우리 모두가 되어야 되겠습니다.
ਉਸੇ ਸਮੇਂ ਸਾਨੂੰ ਲੂਤ ਦੇ ਜਵਾਈਆਂ ਵਾਂਗ ਮੂਰਖਤਾ ਨਹੀਂ ਕਰਨੀ ਚਾਹੀਦੀ, ਜਿਨ੍ਹਾਂ ਨੇ ਇਸ ਨੂੰ ਇੱਕ ਮਜ਼ਾਕ ਸਮਝਿਆ ਅਤੇ ਤਬਾਹ ਹੋ ਗਏ।
예, 아버지 어머니 주신 모든 말씀은 우리 자녀들의 구원을 위한 길이고 영생의 말씀이라는 것을 오늘 어버이날을 통해서 다시 한번 생각하면서 그동안 불순종하게 살아왔던 어떤 그런 일들이 있다면 오늘 이 시간을 통해서 아버지 어머니 기도로서 또 고백하고 또 그 모든 잘못을 용서를 또 받고 아버지 어머니 일러주신 그 삶을 천금보다도 더 중하게 여기면서 앞으로 살아가겠습니다 하는 이런 어떤 다짐과 결심을 오늘 어버이날을 통해서 다시 한번 되새겨볼 수 있는 여러분들이 꼭 되시기를 부탁드리겠습니다.
ਸਵਰਗੀ ਮਾਤਾ ਪਿਤਾ ਦਿਵਸ ਦੇ ਜ਼ਰੀਏ ਸਾਨੂੰ ਯਾਦ ਰੱਖਣਾ ਚਾਹੀਦਾ ਹੈ ਕਿ ਪਿਤਾ ਅਤੇ ਮਾਤਾ ਦੇ ਵਚਨ ਸਦੀਪਕ ਜੀਵਨ ਦੇ ਵਚਨ ਹਨ ਜੋ ਸਾਨੂੰ ਮੁਕਤੀ ਵੱਲ ਲੈ ਜਾਂਦੇ ਹਨ। ਜੇਕਰ ਅਜਿਹੀ ਗੱਲ ਹੈ ਜਿਸ ਦੀ ਅਸੀਂ ਅਣਆਗਿਆਕਾਰੀ ਕੀਤੀ ਹੈ, ਤਾਂ ਆਓ ਅਸੀਂ ਪ੍ਰਾਰਥਨਾ ਰਾਹੀਂ ਪਿਤਾ ਅਤੇ ਮਾਤਾ ਦੇ ਸਾਹਮਣੇ ਇਕਰਾਰ ਕਰੀਏ ਅਤੇ ਪਾਪਾਂ ਦੀ ਮਾਫੀ ਮੰਗੀਏ। ਹੁਣ ਤੋਂ ਮੈਂ ਉਸ ਜੀਵਨ ਨੂੰ ਜੋ ਪਿਤਾ ਅਤੇ ਮਾਤਾ ਨੇ ਮੈਨੂੰ ਸਿਖਾਇਆ ਹੈ, ਸੋਨੇ ਨਾਲੋਂ ਵੀ ਕੀਮਤੀ ਸਮਝਾਂਗਾ। ਮੈਂ ਤੁਹਾਨੂੰ ਇਸ ਸਵਰਗੀ ਮਾਤਾ ਪਿਤਾ ਦਿਵਸ ਦੇ ਜ਼ਰੀਏ ਇਸ ਸੰਕਲਪ ਨੂੰ ਆਪਣੇ ਦਿਲ ਵਿੱਚ ਉਕਰਾਉਣ ਲਈ ਕਹਿਣਾ ਚਾਹਾਂਗਾ। ਇਸ ਨਾਲ ਮੈਂ ਅੱਜ ਦੇ ਉਪਦੇਸ਼ ਨੂੰ ਸਮਾਪਤ ਕਰਨਾ ਚਾਹਾਂਗਾ।
오늘 이 말씀에 은혜길 바라면서 말씀 마치겠습니다.
ਤੁਹਾਡਾ ਬਹੁਤ ਬਹੁਤ ਧੰਨਵਾਦ।
감사합니다.